ਕਿ ਬੀਬੀ ਦੇ ਮਗਰ ਭੱਜਾ ਜਾਂਦਾ ਤੇ ਅਸੀਂ ਵੇਖਿਆ ਵੀ ਇਹ ਕੋਈ ਮਾੜੀ ਹਰਕਤ ਨਾਲ ਜਾ ਰਿਹਾ ਤੇ ਇਹਨੂੰ ਆਵਾਜ਼ ਮਾਰ ਕੇ ਤੇ ਫੜ ਲਿਆ ਅਸੀਂ। ਬਾਣਾ ਪਾਇਆ ਤੇ ਇਹਦੇ ਆ ਭੈਣ ਨੇ ਵੇਖਿਆ ਵੀ ਇਹਦੇ ਮੂੰਹ ਦੇ ਵਿੱਚ ਕੋਈ ਚੀਜ਼ ਆ। ਜਦੋਂ ਇਹਦੇ ਬੁੱਲ ਤਾਂ ਭੈਣ ਹੋਣਾ ਚਕਵਾਏ ਆ ਤੇ ਉਹਦੇ ਚੋਂ ਤਮਾਕੂ ਨਿਕਲਿਆ ਵਾ। ਉਹ ਤੋਂ ਬਾਅਦ ਆ ਫਿਰ ਇਹਦਾ ਸਮਾਨ ਦੀ ਵੀ ਆਹ ਬੁੱਝ ਤੇਰੀ ਚ ਕੀ ਆ, ਇਹ ਚ ਕੀ ਆ, ਉਹ ਕੋਈ ਬਲੇਡ ਨਿਕਲਿਆ ਇਹਦੇ ਚ ਕੀ ਭੈਣ?
ਟਰੈਕਟਰ ਵਾਲਾ ਬੈਠ।
ਤੇ ਇਹ ਪੁੱਛਿਆ ਭੈਣ ਉਹਨਾਂ ਨੇ ਵੀ ਇਹ ਬਲੇਡ ਕਾਹਦੇ ਵਾਸਤੇ ਲਈ ਫਿਰਦਾ, ਤੇ ਪਹਿਲਾਂ ਦੱਸਦਾ ਨਹੀਂ, ਤੇ ਇਹਨਾਂ ਨੇ ਦਬਕਾ ਮਾਰਿਆ ਵੀ ਤੇਰੇ ਮਗਰ ਪੁਲਿਸ ਵਾਲਾ ਖੜਾ ਤੇ ਸੱਚ ਦੱਸ ਦੇ। ਤੇ ਇਹ ਆਂਦਾ ਵੀ ਇਹ ਜਿਹੜਾ ਬਲੇਡ ਆ ਮੈਂ ਇਹ ਬੰਦੇ ਦੀ ਆ, ਆਹ ਜਿਹੜੀ ਨਬਜ਼ ਵਾਲੀਆਂ ਨਾੜਾਂ ਵਾ ਇਹ ਵੱਢ ਦਿੰਦਾ ਵਾ। ਅੱਧੇ ਘੰਟੇ ਬਾਅਦ ਇਹ ਬੰਦਾ ਮਰ ਜਾਂਦਾ, ਉਹਦਾ ਮੈਂ ਸਭ ਕੁਝ ਲੈ ਜਾਂਦਾ ਲੁੱਟ ਕੇ। ਇਹ ਵਾਰਦਾਤਾਂ ਤਿੰਨ ਤੇ ਆਂਦਾ ਮੈਂ ਬਜ਼ੁਰਗ ਮਾਰੇ ਆ ਤੇ ਇੱਕ ਨੌਜਵਾਨ, ਤੇ ਚੌਥਾ ਮੈਂ ਮਾਰਿਆ, ਅਸੀਂ ਦੋ ਤਿੰਨ ਜਾਣੇ ਆ ਜਿਹੜਾ ਸਕੱਤਰੀ ਬਾਗ ਦੇ ਲਾਗੇ ਆ,
ਖਾਲਸੇ ਦਾ ਮਤਲਬ ਹੁੰਦਾ ਸਾਰਿਆਂ ਦੇ ਨਾਲ ਰਣ ਦੇ ਵਿੱਚ ਕਹਿੰਦੇ ਜੂਝਣਾ, ਸਾਰਿਆਂ ਦੇ ਨਾਲ ਇਕੱਠਿਆਂ ਦਾ ਮੇਲ ਰਹਿਣਾ, ਕਿ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ ਤੇ ਇਹੋ ਜਿਹੇ ਨੂੰ ਜਾਣੀ ਕਿ ਟੰਗਿਆ ਜਾਵੇ ਬਾਹਰ ਨਾਲ, ਜਿਹੜੇ ਬੰਦੇ ਦੇ ਨਾਲ ਦੇ ਉਹ ਵੀ ਫੜੇ ਜਾਣ।
ਜਿਹੜੇ ਜਿਹੜੇ ਨੇ ਕੰਮ ਕੀਤੇ ਆ। ਤੇ ਪੁਲਿਸ ਆਂਦੀ ਆ ਵੀ ਇਹ ਮਰਿਆ ਸੱਪ ਆ ਤੇ ਹੁਣ ਕਿਹਦੇ ਗਲ ਪਾਈਏ? ਤੇ ਮੈਂ ਅਸੀਂ ਆਖਿਆ ਵੀ ਲਓ ਜੀ ਸਾਡੇ ਗਲ ਪਾ ਦੋ, ਹੁਣ ਕਿਹਦੇ ਗਲ ਪਾਉਣਾ, ਸਾਡਾ ਕਰਮ ਆ ਅਸੀਂ ਕਰਤਾ, ਹੁਣ ਗਾੜੀ ਤੁਹਾਡਾ ਧਰਮ ਆ, ਤੁਸੀਂ ਕੀ ਕਰਦੇ ਜੀ?
ਪੁੱਛਗਿੱਛ ਕਰਾਂਗੇ। ਪਾਗਲ ਜਿਹੇ ਟਾਈਪ ਦਾ ਆਦਮੀ ਲੱਗਦਾ ਵਾ ਤੇ ਜੋ ਵੀ ਅਫਸਰਾਂ ਦੀ ਨੋਟਿਸ 'ਚ, ਸੀਨੀਅਰ ਅਫਸਰਾਂ ਦੀ ਚ ਲਿਆ ਕੇ ਫਿਰ ਕੋਈ ਨਾ ਕੋਈ ਕਾਰਵਾਈ ਕਰ ਦਿਆਂਗੇ।
ਰਾਤ ਦੇ ਸਮੇਂ ਥਾਣਾ ਸੁਲਤਾਨਵਿੰਡ ਦੇ ਪਹੁੰਚੇ ਹੋਏ ਆ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ Nihang Singh ਜੋ ਕਿ ਇੱਥੇ ਪਹੁੰਚੇ ਹੋਏ ਨੇ। ਤਾਂ ਇਹਨਾਂ ਦੇ ਵੱਲੋਂ ਇੱਕ ਨੌਜਵਾਨ ਨੂੰ ਫੜਿਆ ਗਿਆ ਜੋ ਕਿ Nihang Singh ਬਾਣੇ ਦੇ ਵਿੱਚ ਗਲਤ ਕੰਮ ਕਰਦਾ ਪਿਆ ਸੀ। ਤਾਂ ਇਹਨਾਂ ਦੇ ਵੱਲੋਂ ਵੀਡੀਓ ਵੀ ਬਣਾਈ ਗਈ ਹੈ, ਜਿਸ ਤੋਂ ਬਾਅਦ ਥਾਣੇ ਦੇ ਵਿੱਚ ਲੈ ਕੇ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ। ਤਾਂ ਕੀ ਨਾਮ ਆ ਜੀ ਪਹਿਲਾਂ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦਾਸ ਤਰਸੇਮ ਸਿੰਘ ਬੁੱਢਾ ਦਲ।
ਹੂੰ
ਇੱਥੇ ਆਪਾਂ ਸੇਵਾ ਦਾ ਪਹਿਰਾ, ਸ਼ਰਦਾਈ ਦਾ ਪਹਿਰਾ ਲਾਇਆ ਉੱਥੇ, ਤੇ ਇਹ ਉੱਥੇ ਘੁੰਮਦਾ ਫਿਰਦਾ ਵਾ ਤੇ ਆ ਜਿਹੜਾ ਬੰਦੇ ਨੂੰ ਫੜ ਕੇ ਲਿਆਏ ਆਪਾਂ, ਤੇ ਇਹ ਘੁੰਮਦਾ ਫਿਰਦਾ, ਤੇ ਜਦੋਂ ਘੁੰਮਦੇ ਫਿਰਦੇ ਨੂੰ ਅਸੀਂ ਇਹ ਕਿ ਬੀਬੀ ਦੇ ਮਗਰ ਭੱਜਾ ਜਾਂਦਾ ਤੇ ਅਸੀਂ ਵੇਖਿਆ ਵੀ ਇਹ ਕੋਈ ਮਾੜੀ ਹਰਕਤ ਨਾਲ ਜਾ ਰਿਹਾ ਤੇ ਇਹਨੂੰ ਆਵਾਜ਼ ਮਾਰ ਕੇ ਤੇ ਫੜ ਲਿਆ ਅਸੀਂ ਤੇ ਆਖਿਆ ਬਹਿ ਜਾ ਸਾਹਮਣੇ।
ਹੂੰ ਕੌਣ? ਹੂੰ ਹੂੰ
ਇਹ ਜਦੋਂ ਬਹਿ ਗਿਆ ਇਹਨੇ ਬਾਣਾ ਪਾਇਆ ਤੇ ਇਹਦੇ ਆ ਭੈਣ ਨੇ ਵੇਖਿਆ ਵੀ ਇਹਦੇ ਮੂੰਹ ਦੇ ਵਿੱਚ ਕੋਈ ਚੀਜ਼ ਆ।
ਹੂੰ ਹੂੰ
ਜਦੋਂ ਇਹਦੇ ਬੁੱਲ ਤਾਂ ਭੈਣ ਹੋਣਾ ਚਕਵਾਏ ਆ ਤੇ ਉਹਦੇ ਚੋਂ ਤਮਾਕੂ ਨਿਕਲਿਆ ਵਾ।
ਹੂੰ
ਉਹ ਤੋਂ ਬਾਅਦ ਆ ਫਿਰ ਇਹਦਾ ਸਮਾਨ ਦੀ ਵੀ ਆਹ ਬੁੱਚ ਤੇਰੀ ਚ ਕੀ ਆ, ਇਹ ਚ ਕੀ ਆ, ਉਹ ਕੋਈ ਬਲੇਡ ਨਿਕਲਿਆ ਇਹਦੇ ਚ ਕਿਸ ਭੈਣ
ਥਰੈਟਰ ਵਾਲਾ ਬੈਡ।
ਹੂੰ ਹੂੰ
ਤੇ ਇਹ ਪੁੱਛਿਆ ਭੈਣ ਉਹਨਾਂ ਨੇ ਵੀ ਇਹ ਬਲੇਡ ਕਾਹਦੇ ਵਾਸਤੇ ਲਈ ਫਿਰਦਾ, ਤੇ ਪਹਿਲਾਂ ਦੱਸਦਾ ਨਹੀਂ, ਤੇ ਇਹਨਾਂ ਨੇ ਦਬਕਾ ਮਾਰਿਆ ਵੀ ਤੇਰੇ ਮਗਰ ਪੁਲਿਸ ਵਾਲਾ ਖੜਾ ਤੇ ਸੱਚ ਦੱਸ ਦੇ।
ਹੂੰ
ਤੇ ਇਹ ਆਂਦਾ ਵੀ ਇਹ ਜਿਹੜਾ ਬਲੇਡ ਆ, ਮੈਂ ਇਹ ਬੰਦੇ ਦੀ ਆ ਆ ਜਿਹੜੀ ਨਬਜ਼ ਵਾਲੀਆਂ ਨਾੜਾਂ ਵਾ, ਇਹ ਵੱਢ ਦਿੰਦਾ ਵਾ।
ਹੂੰ ਹੂੰ ਹੂੰ
ਅੱਧੇ ਘੰਟੇ ਬਾਅਦ ਇਹ ਬੰਦਾ ਮਰ ਜਾਂਦਾ, ਉਹਦਾ ਮੈਂ ਸਭ ਕੁਝ ਲੈ ਜਾਂਦਾ ਲੁੱਟ ਕੇ।
ਹੂੰ
ਤੇ ਉਸ ਤੋਂ ਬਾਅਦ ਆ ਮੈਂ ਇੱਕ ਕੋਈ ਸਕੱਤਰੀ ਬਾਗ ਬਜ਼ੁਰਗ ਆ, ਕਾਰ ਸੇਵਾ ਕਰਦਾ ਸੀ, ਉਹ ਕਾਰ ਸੇਵਾ ਵਾਲੀ ਗੱਡੀਆਂ ਦੇ ਨਾਲ ਜਾਂਦਾ, ਬਾਬਿਆਂ ਦੇ ਨਾਲ ਸੇਵਾ ਕਰਦਾ। ਤੇ ਉਹਨੂੰ ਇਹਨੇ ਆਂਦਾ ਵੀ ਅਸੀਂ ਦੋ ਤੇ ਪਤਾ ਨਹੀਂ ਤਿੰਨ ਜਾਣੇ ਆ, ਤੇ ਮਾਰ ਘੱਤਿਆ ਉਹ ਬੁੱਢੇ ਨੂੰ।
ਹੂੰ
ਤੇ ਕੋਈ ਕਾਲੀ ਨਾਂ ਦਾ ਇਸ ਤਰ੍ਹਾਂ ਕਰਕੇ ਕੋਈ ਬੰਦਾ ਦੱਸਦਾ ਏ, ਤੇ ਅਸੀਂ ਆਖਿਆ ਵੀ ਤੂੰ ਹੋਰ ਇਹ ਬੁੱਢੇ ਦੀਆਂ ਕਿਉਂ ਵੱਢਦਾ, ਦੂਜਿਆਂ ਦੀ ਕਿਉਂ ਨਹੀਂ ਵੱਢਦਾ?
ਹੂੰ
ਤੇ ਮਜ਼ਾਕ 'ਚ ਗੱਲ ਪਾ ਕੇ ਇਹਨੂੰ ਪੁੱਛਣ ਲੱਗ ਪਏ, ਤੇ ਇਹਨੇ ਆਖਿਆ ਵੀ ਮੈਂ ਨਾ ਬੁੱਢੇ ਦੀਆਂ ਤਾਂ ਨਾੜਾਂ ਵੱਢਦਾ ਵੀ ਇਹ ਭੱਜਿਆ ਨਹੀਂ ਜਾਂਦਾ ਤੇ ਉੱਥੇ ਹੀ ਡਿੱਗ ਪੈਂਦਾ, ਤੇ ਜਿਹੜਾ ਮੁੰਡਾ ਹੁੰਦਾ ਉਹਦਾ ਪਤਾ ਨਹੀਂ ਉੱਠ ਗਿਆ, ਬਲੇਡ ਨਹੀਂ ਵੱਜਾ ਤੇ ਮੈਨੂੰ ਫੜ ਨਾ ਲਵੇ।
ਕਿੰਨੀਆਂ ਵਾਰਦਾਤਾਂ ਮੰਨਿਆ ਜੀ ਇਹ?
ਇਹ ਵਾਰਦਾਤਾਂ ਤਿੰਨ ਤੇ ਆਂਦਾ ਮੈਂ ਬਜ਼ੁਰਗ ਮਾਰੇ ਆ ਤੇ ਇੱਕ ਨੌਜਵਾਨ, ਤੇ ਚੌਥਾ ਮੈਂ ਮਾਰਿਆ, ਅਸੀਂ ਦੋ ਤਿੰਨ ਜਾਣੇ ਆ, ਜਿਹੜਾ ਸਕੱਤਰੀ ਬਾਗ ਦੇ ਲਾਗੇ ਆ।
ਹੂੰ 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 ਤੇ ਕੀ ਕਹਿਣਾ ਚਾਹੁੰਦੇ ਹੋ?
ਇੱਕ ਮੋਬਾਈਲ ਦੀ ਗੱਡੀ।
ਤੁਸੀਂ ਵੀ ਉੱਥੇ ਮੌਕੇ ਤੇ ਦਿਖਾਈ ਦੇ ਰਹੇ ਹੋ, ਨਾਲ ਤੁਹਾਡੇ ਵੱਲੋਂ ਵੀਡੀਓ ਬਣਾਈ ਗਈ ਆਪਣੀ।
ਜਿਨ੍ਹਾਂ ਦੇ ਪਰਿਵਾਰਾਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ, ਜਿਨ੍ਹਾਂ ਦੇ ਪਰਿਵਾਰਾਂ ਦੇ ਇਹਨੇ ਬੱਚੇ ਨੇ ਉਹ ਬਜ਼ੁਰਗ ਜਾਂ ਇੱਕ ਜਵਾਨ ਪੁੱਤ ਮਾਰਿਆ, ਉਹਨਾਂ ਨੂੰ ਇਨਸਾਫ ਦਿਵਾਉਣਾ ਚਾਹੀਦਾ ਹੈ, ਕਿਉਂਕਿ ਖਾਲਸੇ ਦਾ ਮਤਲਬ ਹੁੰਦਾ ਸਾਰਿਆਂ ਦੇ ਨਾਲ ਰਣ ਦੇ ਵਿੱਚ ਕਹਿੰਦੇ ਜੂਝਣਾ, ਸਾਰਿਆਂ ਦੇ ਨਾਲ ਇਕੱਠਿਆਂ ਨਾਲ ਮੇਲ ਰਹਿਣਾ, ਕਿ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ।
ਹੂੰ ਹੂੰ ਹੂੰ
ਇਹੋ ਜਿਹੇ ਨੂੰ ਜਾਣੀ ਕਿ ਟੰਗਿਆ ਜਾਵੇ ਬਾਹਰ ਨਾਲ, ਜਿਹੜੇ ਬੰਦੇ ਦੇ ਨਾਲ ਦੇ ਉਹ ਵੀ ਫੜੇ ਜਾਣ। ਜਿਹੜੀ
ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਥਾਣਾ ਸੁਲਤਾਨਵਿੰਡ ਦੇ ਵਿੱਚ ਪਹੁੰਚੇ ਹੋਏ ਹੋ, ਇੱਥੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਤੁਹਾਡੇ ਵੱਲੋਂ?
ਹਾਂਜੀ, ਆਪਾਂ ਦਿੱਤੀ ਹੈ ਹੁਣ, ਪਰ ਉਹ ਪੱਕਾ ਪਤਾ ਨਹੀਂ ਇਹਨਾਂ ਪੂਰੀ ਪੱਕੀ ਲਿਖ ਲਈ ਹੈ ਕਿ ਨਹੀਂ, ਇਹ ਹੁਣ ਉਹ ਆਪ ਜਵਾਬ ਦੇਣਗੇ।
ਹੂੰ ਤੇ ਕੀ ਲੱਗਦਾ ਨਾ ਕਿ ਇਸ ਤਰ੍ਹਾਂ ਦੇ ਨੌਜਵਾਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ? Nihang Singh ਬਾਣੇ ਦੇ ਵਿੱਚ ਦਿਖਾਈ ਦੇ ਰਿਹਾ, ਤੁਹਾਡੇ ਵੱਲੋਂ ਦਾ ਪਟਕਾ ਵੀ ਲਵਾਇਆ ਗਿਆ, ਜਿਹਦੇ ਵਿੱਚ ਸਾਫ਼ ਤੌਰ ਤੇ ਤੁਹਾਡੇ ਵੱਲੋਂ ਵੀਡੀਓ ਵੀ ਕਾਫੀ ਬਣਾਈਆਂ ਗਈਆਂ ਨੇ।
ਹਾਂਜੀ, ਆਪਾਂ ਦੇਖਿਆ ਕਿ ਭੇਖਾ ਧਾਰੀ ਜ਼ਿਆਦੇ ਨੇ, ਜਿੱਦਾਂ ਗਧੇ ਦੇ ਉੱਤੇ ਸ਼ੇਰ ਦੀ ਖੱਲ ਪਾਈ ਸੀ ਨਾ, ਦਸਵੇਂ ਪਾਤਸ਼ਾਹ ਨੇ ਕਿਹਾ ਸੀ, ਉਹ ਟਾਈਮ ਆ ਵਾ ਗਧੇ ਦੇ ਉੱਤੇ ਸ਼ੇਰ ਦੀ ਖੱਲ ਪਾਈ ਆ।
ਹੂੰ ਹੂੰ
ਜਦੋਂ ਆਪਾਂ ਇਹਨੂੰ ਪੂਰੀ ਤਲਾਸੀ ਲਈ ਆ, ਮੈਂ ਮੈਂ ਉਹਦੀ ਜਦੋਂ ਮੈਨੂੰ ਦਿਖਿਆ ਬਲੇਡ ਦਿਖਿਆ, ਮੈਂ ਇਹ ਕੋਈ ਹੋਰ ਵੀ ਕਰ, ਮੈਂ ਬਲੇਡ ਕਢਾਇਆ ਸਾਰਾ, ਕੈਂਚੀ ਕਢਵਾਈ, ਮੋਟਰਸਾਈਕਲ ਦੀਆਂ ਚਾਬੀਆਂ ਕਢਵਾਈਆਂ, ਮੋਟਰਸਾਈਕਲ ਵੀ ਚੋਰੀ ਕਰਦਾ, ਸ਼ਹੀਦਾਂ ਸਾਹਿਬ ਝੂਠੀ ਕਿਰਪਾਨ ਪਾ ਕੇ ਕਛਹਿਰਾ ਵੀ ਪਾਇਆ ਨੇ, ਉੱਥੇ ਸੇਵਾ ਕਰਨ ਜਾਂਦਾ ਹੈ।
ਹੂੰ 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 ਅੱਛਾ ਜੀ।
ਫਿਰ ਆਪਾਂ ਇਹਨੂੰ ਸਾਰਾ ਕੁਝ ਪੁੱਛਿਆ, ਮੰਨਿਆ ਵੀ ਆ, ਪਰ ਇਹਨਾਂ ਨੂੰ ਪੱਕੀ ਨੱਥ ਪਾਉਣੀ ਚਾਹੀਦੀ ਜਿਹੜਾ ਇਸ ਤੋਂ ਅੱਗੇ ਇਹ ਚੀਜ਼
ਹੂੰ ਹੂੰ
ਬਾਬਾ ਜੀ, ਵੀਡੀਓ ਸੈਂਡ ਕਰੀ ਮੁੰਡੇ
ਨਾ ਹੋਵੇ, ਕਿ
ਹੂੰ ਹੂੰ
ਹੂੰ ਵੀਡੀਓ ਸੈਂਡ ਕਰੀ ਮੁੰਡੇ ਦੀ ਦੋ ਮੁੰਡੇ ਦੀ ਨਾ
ਕੱਲ ਨੂੰ ਇਹਨਾਂ ਨੂੰ ਵੇਖ ਕੇ ਹੋਰ ਵੀ ਸਾਡੇ ਜਾਣੀ ਕਿ ਅਗਾੜੀ ਜਿਹੜੀ ਹੈਗੀ ਆ ਜਵਾਨੀ ਪੀੜ੍ਹੀ ਵਿਗੜ ਸਕਦੀ ਆ।
ਜੀ ਦੀ ਨਹੀਂ ਜਿਹੜੀ ਸਰਕਾਰ ਵਾਲੀ ਵੀਡੀਓ ਹੈਗੀ ਤੁਹਾਡੇ ਕੋਲ ਆੜੀ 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 ਸੈਂਡ ਕਰੀ ਵੀਡੀਓ ਨਹੀਂ।
ਜਿੰਨੀ ਪੱਕੀ ਨੱਥ ਇਹਨਾਂ ਪ੍ਰਸ਼ਾਸਨ ਵੱਲੋਂ ਵੀ ਪਾਈ ਜਾਊਗੀ, ਸਿੰਘਾਂ ਵੱਲੋਂ ਵੀ ਪਾਈ ਜਾਊ, ਉਹ ਸਭ ਤੋਂ ਵੱਧ ਹੋਏਗੀ, ਸਖਤ ਤੋਂ ਸਖਤ ਕਾਰਵਾਈ।
ਤਾਂ ਪੁਲਿਸ ਮੁਲਾਜ਼ਮ ਕੀ ਕਹਿੰਦੇ ਜਦੋਂ ਤੁਸੀਂ? ਹਾਂਜੀ, ਜਿਹੜਾ ਨੌਜਵਾਨਾਂ ਵੱਲੋਂ ਲਿਆਂਦਾ ਗਿਆ ਥਾਣੇ ਦੇ ਵਿੱਚ, ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹਦੇ ਉੱਪਰ?
ਹਾਂਜੀ, ਮੈਂ ਕਾਰਵਾਈ ਉਹਦਾ ਇਨਵੈਸਟੀਗੇਸ਼ਨ ਕਰਾਂਗੇ ਤੇ ਫਿਰ ਕਿ ਵੀ ਇਹ ਨਸ਼ੇ ਦੀ ਹਾਲਤ 'ਚ ਲੱਗਦਾ, ਇਹਦੇ ਖ- ਸਿਰ 'ਚੋਂ ਖੂਨ ਖਾਨ ਵੀ ਵਗਦਾ ਵਾ ਤੇ ਇਹਦੇ ਕੋਈ ਵੀ ਜੋ ਜ- ਜਿਹੜੀ ਆ ਕਾਰਵਾਈ ਆ ਉਹ ਇਹਦੀ ਸਾਰਾ ਇਨਵੈਸਟੀਗੇਸ਼ਨ ਕਰਕੇ ਫਿਰ ਕਰਾਂਗੇ, ਪੁੱਛਗਿੱਛ ਕਰਾਂਗੇ।
ਹੂੰ ਹੂੰ
ਪਾਗਲ ਜੇ ਟਾਈਪ ਦਾ ਆਦਮੀ ਲੱਗਦਾ ਵਾ ਤੇ ਜੋ ਵੀ ਅਫਸਰਾਂ ਦੀ ਨੋਟਿਸ 'ਚ, ਸੀਨੀਅਰ ਅਫਸਰਾਂ ਦੀ ਚ ਲਿਆ ਕੇ ਫਿਰ ਕੋਈ ਨਾ ਕੋਈ ਕਾਰਵਾਈ ਕਰ ਦਿਆਂਗੇ।
ਹੂੰ ਤਾਂ ਤੁਹਾਡੇ ਸਾਹਮਣੇ ਕਿਹੜੀ ਕਿਹੜੀ ਵਾਰਦਾਤ ਮੰਨਿਆ ਜੀ ਇੱਥੇ ਉਹ?
ਸਾਡੇ ਸਾਹਮਣੇ ਕੋਈ ਵਾਰਦਾਤ ਨਹੀਂ ਮੰਨਿਆ ਜੀ।
ਹੂੰ
ਹਾਂ, ਅਜੇ ਪੁੱਛਗਿੱਛ ਕਰਾਂਗੇ, ਫਿਰ ਦੱਸਾਂਗੇ ਵੀ ਕੀ ਕਰਦਾ ਜੀ।
ਤਾਂ ਇਹਨਾਂ ਵੱਲੋਂ, ਬਾਬਾ ਜੀ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਕਹਿੰਦੀ ਕਿ ਅਸੀਂ ਮਰਿਆ ਸੱਪ ਆਪਣੇ ਗਲ ਦੇ ਵਿੱਚ ਨਹੀਂ ਪਾਉਣਾ ਚਾਹੁੰਦੇ। ਕੀ ਕਹਾਣੀ ਹੈ ਇਹ?
ਬਾਬਾ ਜੀ ਜੋ ਮਰਜ਼ੀ ਕਹਿਣ, ਅਸੀਂ ਆਪਣੀ ਤਫਤੀਸ਼ ਆਪਦੇ ਹਿਸਾਬ ਨਾਲ ਕਰਾਂਗੇ, ਵੇਖਾਂਗੇ ਕੀ ਜੇ ਬਣਦੀ ਕਾਰਵਾਈ ਤੇ ਉੱਤੇ ਕੀਤੀ ਜਾਏਗੀ ਜੀ।
ਹੂੰ
ਬਾਬਾ ਜੀ ਹੁਣਾਂ ਕੰਪਲੇਂਟ ਦੇਤੀ ਆ, ਉਹ ਅਗਾੜੀ ਪੁਲਿਸ ਨੇ ਵੇਖਣਾ ਵੀ ਇਹ ਬੰਦਾ ਜਾਇਜ਼ ਆ ਜਾਂ ਨਜਾਇਜ਼ ਆ।
ਹੂੰ ਤੇ ਕੀ ਵੀਡੀਓ ਵੇਖੀਆਂ ਦੀ ਸਾਰੀਆਂ ਇਹਦੀਆਂ?
ਠੀਕ ਹੈ। ਨਹੀਂ, ਮੈਂ ਕੋਈ ਵੀਡੀਓ ਨਹੀਂ ਵੇਖੀ ਇਹਦੀ।
ਹੂੰ ਤੇ ਫਿਰ ਕਿੱਦਾਂ ਕਾਰਵਾਈ ਕੀਤੀ ਜਾਏਗੀ?
ਹਾਂ,
ਤੁਹਾਡੇ ਵੱਲੋਂ ਵੀਡੀਓ ਨਹੀਂ ਵੇਖੀਆਂ ਗਈਆਂ ਅਜੇ ਤੱਕ।
ਤੇ ਵਿਖਾਉਣਗੇ ਤੇ ਵੇਖ ਲਾਂਗੇ, ਕੋਈ ਗੱਲ ਨਹੀਂ, ਜੋ ਬਣਦੀ ਕਾਨੂੰਨ।
ਛੇ ਵਜੇ ਦੇ ਉਹ ਇੱਥੇ ਆਏ ਨੇ, ਤੁਸੀਂ ਕਿੰਨੇ ਵਜੇ ਥਾਣੇ ਦੇ ਵਿੱਚ ਪਹੁੰਚੇ ਹੋ ਜੀ ਇੱਥੇ?
ਛੇ ਵਜੇ ਤੇ ਮੇਰੇ ਕੋ ਤੇ ਕੋਈ ਨਹੀਂ, ਮੇਰੇ ਕੋ ਤੇ ਹੁਣ ਆਏ ਆ ਜੇ ਦਸ ਪੰਦਰਾਂ ਮਿੰਟ ਹੋਏ ਆ।
ਹੂੰ ਤਾਂ ਕੀ ਸ਼ਿਕਾਇਤ ਲਿਖੀ ਗਈ ਤੁਹਾਡੇ ਵੱਲੋਂ?
ਹੂੰ ਉਹਨਾਂ ਨੇ ਕਿਹਾ ਬਾਬਾ ਜੀ ਉਹਨਾਂ ਨੇ ਵੀ ਇਹ ਬੰਦਾ ਜਿਹੜਾ ਵਾ ਉਹ ਨਸ਼ੇ ਕਰਦਾ ਸੜਕਾਂ ਦੇ ਉੱਤੇ, ਤੇ ਜੋ ਵੀ ਆ ਵੇਖ ਲੈਨੇ ਆ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ।
ਹੂੰ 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 ਤਾਂ ਤੁਸੀਂ ਵੇਖ ਸਕਦੇ ਹੋ ਕਿ ਐਸਆਈ ਸ਼ਰਨਜੀਤ ਸਿੰਘ ਹੁਣਾਂ ਨਾਲ ਗੱਲਬਾਤ ਕੀਤੀ ਗਈ ਹੈ।
ਠੀਕ ਹੈ।
ਫਿਲਹਾਲ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਾਰਵਾਈ ਕੀਤੀ ਜਾਏਗੀ। ਤਾਂ ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਦਾ ਹਵਾਲਾ ਦੇ ਕੇ ਪੁਲਿਸ ਪੱਲਾ ਝਾੜਦੀ ਹੋਈ ਦਿਖਾਈ ਦੇ ਰਹੀ ਹੈ।